ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲਾਉਣੀ ਦੱਸਦੇ ਹਾਂ ਤੁਹਾਨੂੰ ਘੇਰੇ ਤੇ ਨੈਟ ਵਾਲੀ ਲੈਸ। ਇਹ ਜਿਸ ਕਲਰ ਦਾ ਸੂਟ ਵਿੱਚ ਵਰਕ ਹੈ, ਉਸ ਕਲਰ ਦੀ ਲੈਸ ਹੈ, ਵਾਈਟ ਕਲਰ ਦੀ। ਸਾਰਿਆਂ ਤੋਂ ਪਹਿਲਾਂ ਕੀ ਕਰਨਾ ਆਪਾਂ? ਘੇਰਾ ਲੇੜਨਾ ਤੇ ਬਰੀਕ ਸਿਲਾਈ ਲਾਵਾਂਗੇ ਘੇਰੇ ਤੇ। ਇਸ ਤਰ੍ਹਾਂ ਬਿਲਕੁਲ ਬਰੀਕ ਸਿਲਾਈ ਲਾਉਣੀ ਹੈ। ਇਹ ਆਪਾਂ ਉੱਤੇ ਰੱਖ ਕੇ ਲਾਵਾਂਗੇ ਹੇਠਾਂ ਨੂੰ। ਆਪਾਂ ਲੇੜ ਲਿਆ ਘੇਰਾ। ਹੁਣ ਆਹ ਲੈਸ ਆਪਣੀ, ਲੈਸ ਦੀ ਸਿੱਧ ਪੁੱਠ ਚੈੱਕ ਕਰ ਲੈਣੀ ਹੈ ਵੀ ਸਿੱਧਾ ਪਾਸਾ ਉੱਪਰ ਹੋਵੇ, ਵਿੱਚ ਦੇ ਕੇ ਨਹੀਂ ਲਾਉਣੀ ਲੈਸ, ਆਪਾਂ ਉੱਪਰ ਰੱਖ ਕੇ ਲਾਵਾਂਗੇ, ਇੱਕ ਸਿਲਾਈ ਨਾਲ ਹੀ ਲਾਵਾਂਗੇ ਨਾਲੇ। ਇਹ ਤੁਸੀਂ, ਇਹ ਤਾਂ ਵੈਸੇ ਹੀ ਇਹਦੇ ਤੇ ਲਾਉਣੀ ਹੈ ਡਿਜ਼ਾਈਨ ਖਾਤਰ ਹੀ। ਇਹ ਤੁਸੀਂ ਜੇ ਤੁਹਾਡੇ ਕਮੀਜ਼ ਦੀ ਲੰਬਾਈ ਘੱਟ ਆ ਤਾਂ ਵੀ ਲਾ ਕੇ ਨੀਵਾਂ ਕਰ ਸਕਦੇ ਹੋ। ਇਸ ਲੈਸ ਨਾਲ ਨੀਵਾਂ ਵੀ ਹੋ ਸਕਦਾ ਕਮੀਜ਼, ਇਸ ਤਰ੍ਹਾਂ ਹੇਠਾਂ ਨੂੰ ਕਰਕੇ ਲਾ ਲਓ। ਇਹਨੂੰ ਐ ਇਸ ਤਰ੍ਹਾਂ ਰੱਖ ਲਿਆ। ਹੁਣ ਆਪਾਂ ਇਸ ਲਾਈਨ ਦੇ ਉੱਪਰ ਸਿਲਾਈ ਲਾਵਾਂਗੇ। ਕੱਪੜਾ ਨਹੀਂ ਖਿੱਚਣਾ ਜੀ ਆਪਾਂ, ਨਾ ਹੀ ਲੈਸ ਖਿੱਚਣੀ, ਆਸਤੇ ਆਸਤੇ ਲਾਈ ਚੱਲਾਂਗੇ ਹੌਲੀ ਹੌਲੀ। ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਆਪਣੀ ਲੈਸ ਲੱਗ ਕੇ ਤਿਆਰ ਆ। ਇਸ ਤਰ੍ਹਾਂ ਲੱਗੀ ਲੈਸ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਇਸ ਤਰ੍ਹਾਂ ਤੁਸੀਂ ਵੀ ਮੇਰੀ ਵੀਡੀਓ ਦੇਖ ਕੇ ਲੈਸ ਲਾ ਸਕਦੇ ਹੋ। ਇਹ ਚੌੜੀ ਲੈਸ ਬਾਹਾਂ ਤੇ ਵੀ ਇਸ ਤਰ੍ਹਾਂ ਅੱਜ ਕੱਲ੍ਹ ਕੁੜੀਆਂ ਬਹੁਤ ਜ਼ਿਆਦਾ ਲਵਾਉਂਦੀਆਂ ਜੀ।